ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਨੇ? ਤੇ ਅੱਜ ਦੀ ਵੀਡੀਓ ਹੈ ਜੀ ਆਪਣੇ ਗੁਰਦੁਆਰਾ ਅੰਗੀਠਾ ਸਾਹਿਬ, ਮਸਤੂਆਣਾ ਸਾਹਿਬ ਗੁਰਦੁਆਰੇ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਨੇ। ਮੋਹਰਾ ਨਸਲ ਦੀਆਂ ਮੱਝਾਂ ਨੇ ਸਾਰੀਆਂ। ਬਹੁਤ ਵਧੀਆ ਡੰਗਰ ਰੱਖੇ ਹੋਏ ਨੇ ਕਮੇਟੀ ਵੱਲੋਂ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜੀ ਗੁਰਦੁਆਰੇ ਦੀਆਂ ਸਾਰੀਆਂ ਮੱਝਾਂ, ਕੱਟੀਆਂ, ਸਾਰੇ ਕਟਰੂ ਤੁਹਾਨੂੰ ਦਿਖਾਉਣੇ ਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਸਾਡੇ ਦੇ ਨਾਲ। ਚੰਗੇ ਚੰਗੇ ਡੰਗਰ ਤੁਹਾਨੂੰ ਦਿਖਾਉਣੇ ਆ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੇ ਭਰਾ ਵਧੀਆ ਲੱਗੀਆਂ। ਆਹ ਦੇਖੋ ਜੀ ਮੱਝਾਂ, ਗੱਲ ਕਰ ਥੋੜ੍ਹਾ ਡਰਦੀਆਂ ਸੀ ਤਾਂ ਕਰਕੇ ਬੈਠੀਆਂ ਸੀ। ਦੁਪਹਿਰ ਦਾ ਟਾਈਮ ਸੀ। ਸਾਰੀਆਂ ਮੱਝਾਂ ਮੋਹਰਾ ਨਸਲ ਦੀਆਂ ਮੱਝਾਂ ਨੇ, A to Z, ਵਿੱਚ ਇੱਕ ਦੋ ਮੇਰਾ ਖਿਆਲ ਹੋਰ ਵੀ ਹੈਗੀਆਂ ਨੇ ਤੇ ਬਹੁਤ ਚੰਗੀਆਂ ਮੱਝਾਂ ਨੇ। ਆਹ ਕਟਰੂ ਵਿੱਚ ਜਿਹੜੇ ਸੱਜਰ ਸੂਈਆਂ ਹੋਈਆਂ ਨੇ, ਹਨਾ, ਨਸਲ ਦੀਆਂ ਪਿਓਰ ਮੋਹਰਾ ਚ ਨੇ ਇਹ ਸਾਰੀਆਂ, ਤੁਸੀਂ ਦੇਖ ਸਕਦੇ ਹੋ। ਇਹ ਗੁਰਦੁਆਰਾ ਅੰਗੀਠਾ ਸਾਹਿਬ, ਮਸਤੂਆਣਾ ਸਾਹਿਬ, ਜੋ ਆਪਣੇ ਬਰਨਾਲਾ ਸੰਗਰੂਰ ਬਾਈਪਾਸ ਦੇ ਉੱਤੇ ਸਥਿਤ ਹੈ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਦਾ। ਅੰਗੀਠਾ ਸਾਹਿਬ ਗੁਰਦੁਆਰੇ ਕਮੇਟੀ ਵੱਲੋਂ ਰੱਖੀਆਂ ਹੋਈਆਂ ਨੇ। ਚੰਗੀਆਂ ਚੰਗੀਆਂ ਮੱਝਾਂ, 20-20, 25-25 ਲੀਟਰ ਵਾਲੀਆਂ ਮੱਝਾਂ ਨੇ, ਹਨਾ। ਕੋਈ ਵੀ ਮਤਲਬ ਮਾੜਾ ਡੰਗਰ ਇੱਥੇ ਦੇਖਣ ਨੂੰ ਹੈ ਨਹੀਂ, A to Z। ਜੇ ਤੁਸੀਂ ਕਦੇ ਲੰਘਦੇ ਟੱਪਦੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹੋ ਤਾਂ ਇੱਧਰ ਫਾਰਮ ਵੱਲ ਵੀ ਜ਼ਰੂਰ ਧਿਆਨ ਮਾਰਿਓ। ਚੰਗੀਆਂ ਮੱਝਾਂ ਦੇਖਣ ਦਾ ਮਤਲਬ ਦੇਖਿਓ ਤੁਸੀਂ ਵੀ ਕਿਹੋ ਜਿਹੀਆਂ ਮੱਝਾਂ। ਦੇਖੋ, ਥੋੜ੍ਹਾ ਜਿਹਾ ਗੱਲ ਕਰ ਡਰਦੀਆਂ ਨੇ ਇਹ। ਕੁੰਡੀਆਂ ਵਿੱਚ ਵਿੱਚ ਤਾਂ ਬੜੇ ਸੁਨੱਖੀਆਂ ਮੱਝਾਂ ਨੇ। ਤੇ ਸਾਰੇ ਮੈਂ ਵਿੱਚ ਤਾਂ ਨਹੀਂ ਗਿਆ ਵੀ ਡਰ ਨਾ ਜਾਣ। ਤੇ ਆਹ ਬੈਠੀਆਂ ਨੇ, ਇਹ ਥੋੜ੍ਹੀਆਂ ਜਿਹੀਆਂ ਮਤਲਬ ਤੀਜੇ ਚੌਥੇ ਸੂਏ ਵਾਲੀਆਂ ਆ ਗਈਆਂ, ਜਿਹੜੇ ਪਹਿਲਾਂ ਦਿਖਾਏ ਨੇ ਪਹਿਲੇ ਦੂਜੇ ਵਾਲੀਆਂ। ਤੇ ਆਹ ਆ ਗਈਆਂ ਇੱਧਰ ਝੋਟੀਆਂ। ਝੋਟੀਆਂ ਵੀ ਬਹੁਤ ਸੁਨੱਖੀਆਂ ਨੇ, ਕਿਉਂਕਿ ਵਿੱਚ ਜਦੋਂ ਬੰਦਾ ਜਾਂਦਾ ਉਦੋਂ ਡਰ ਜਾਂਦੇ ਨੇ ਕਈ ਵਾਰ ਪਸ਼ੂ, ਤੁਹਾਨੂੰ ਆਪ ਹੀ ਪਤਾ ਬਾਈ ਸਾਰਿਆਂ ਨੂੰ, ਹਨਾ। ਚੰਗੇ ਚੰਗੇ ਪਸ਼ੂ ਤੁਹਾਨੂੰ ਆਹ ਦਿਖਾਉਣਾ। ਦੇਖੋ ਝੋਟੀ, ਇਹ ਝੋਟੀਆਂ ਮੇਰਾ ਖਿਆਲ ਆ 2 ਸਾਲਾਂ ਦੇ ਇਰਦ ਗਿਰਦ ਲਾ ਲਓ, 1.5 ਤੋਂ 2 ਸਾਲਾਂ ਦੇ ਵਿੱਚ ਵਿੱਚ ਇਹ ਝੋਟੀਆਂ ਇੱਥੇ ਅਲੱਗ ਬੰਨੀਆਂ ਹੋਈਆਂ ਨੇ ਤੇ ਬਾਹਲੀਆਂ ਸੁਨੱਖੀਆਂ ਨੇ। ਤੇ ਜੀ ਕੀਤਾ ਵੀ ਹਾਂ ਵੀਡੀਓ ਪਾਈਏ ਆਪਾਂ। ਸਪੋਰਟ ਕਰੋ ਵੀਡੀਓ ਨੂੰ ਬਾਈ, ਸ਼ੇਅਰ ਕਰਿਓ ਵੱਧ ਤੋਂ ਵੱਧ। ਅੱਗੇ ਤੁਹਾਨੂੰ ਹੋਰ ਡੰਗਰਾਂ ਦੀਆਂ ਵੀਡੀਓ ਲੈ ਕੇ ਆਵਾਂਗੇ, ਚੰਗੇ ਚੰਗੇ ਡੰਗਰਾਂ ਦੀਆਂ। ਤੇ ਦੇਖੋ ਤੁਸੀਂ ਕੱਟੀਆਂ ਦੇਖੋ, ਸਾਰੀਆਂ ਮੋਹਰਾ ਨਸਲ ਦੀਆਂ ਪਿਓਰ ਕੱਟੀਆਂ ਨੇ। ਇੱਕ ਅੱਗੇ ਵੀਡੀਓ ਪਾਵਾਂਗੇ ਆਪਾਂ, ਸੁਣਿਆ ਵੀ ਕਹਿੰਦੇ ਝੋਟਾ ਲਿਆਂਦਾ ਤੇ ਆਹ ਛੋਟੀਆਂ ਕੱਟੀਆਂ ਆ ਗਈਆਂ ਆਪਣੀਆਂ, ਇਹਨੇ ਸਾਲ ਸਾਲ ਵਾਲਾ, ਸਾਲ ਤੋਂ ਘੱਟ ਦੀਆਂ ਲਾ ਲਾ, ਆਹ ਸਾਲ ਤੋਂ ਉੱਪਰ ਦੀ।